ਆ ਮੈਂ ਹੱਥ ਜੋੜਦਾ, ਵੇਖਿਓ ਹੱਥ ਜੋੜਦਾ। ਮੈਂ ਮਾਇਆ ਨਹੀਂ ਮੰਗਦਾ, ਮੈਂ ਕੁਛ ਨਹੀਂ ਮੰਗਦਾ। ਮੈਂ ਕਹਿੰਦਾ ਤੈਨੂੰ ਗੁਰੂ ਨਾਨਕ ਦਾ ਵਾਸਤਾ, ਘਰੋਂ ਨਿਕਲਣ ਤੋਂ ਪਹਿਲਾਂ ਇੱਕ ਜਪਜੀ ਸਾਹਿਬ ਪੜ੍ਹ ਲਿਆ ਕਰ ਬਸ, ਤੇਰਾ ਸਹਾਰਾ ਤੇ ਹੋਵੇ। ਕੋਈ ਬੰਦਾ ਕਹਿੰਦਾ ਮੈਨੂੰ ਮਾਇਆ ਦਾ ਆਸਰਾ, ਕੋਈ ਬੰਦਾ ਕਹਿੰਦਾ ਮੈਨੂੰ ਵਡਿਆਈ ਦਾ ਆਸਰਾ, ਮੈਂ MLA ਬਣ ਗਿਆ। ਕੋਈ ਬੰਦਾ ਕਹਿੰਦਾ ਮੈਨੂੰ ਪੁੱਤਰਾਂ ਦਾ ਆਸਰਾ, ਕੋਈ ਬੰਦਾ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਹੱਥ ਜੋੜ ਕੇ ਕਹਿੰਦਾ ਗਰੀਬ ਨਵਾਜ਼ ਸਾਨੂੰ ਤੇਰਾ ਹੀ ਆਸਰਾ, ਸਾਨੂੰ ਤੇਰੀ ਬਾਣੀ ਦਾ ਆਸਰਾ, ਸਾਨੂੰ ਤੇਰੇ ਕੀਰਤਨ ਦਾ ਆਸਰਾ, ਸਾਨੂੰ ਤੇਰੀ ਸੰਗਤ ਦਾ ਆਸਰਾ, ਸਾਨੂੰ ਤੇਰੇ ਨਿਤਨੇਮ ਦਾ ਆਸਰਾ। ਮਹਾਰਾਜ ਜਾਨ ਨਿਕਲ ਜਾਏ, ਜਾਨ ਨਿਕਲ ਜਾਏ। ਭਾਈ ਵੀਰ ਸਿੰਘ ਲਿਖਦੇ ਨੇ, ਕਹਿੰਦੇ ਸਾਹਾਂ ਦੀ ਡੋਰ ਟੁੱਟਣੀ ਵੱਡੀ ਗੱਲ ਨਹੀਂ ਹੁੰਦੀ, ਨਿਤਨੇਮ ਟੁੱਟ ਜਾਣਾ ਬਹੁਤ ਵੱਡੀ ਗੱਲ ਹੁੰਦੀ। ਉਹਨਾਂ ਨੇ ਕਿਹਾ ਸੀ ਅੰਮ੍ਰਿਤ ਵੇਲੇ ਉੱਠੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ।
ਅੰਮ੍ਰਿਤਸਰ
ਤੂੰ ਅੰਮ੍ਰਿਤਸਰ ਦਾ ਨਹਾਉਣ ਹਰ ਰੋਜ਼ ਕਰਿਆ ਕਰਨਾ। ਤੂੰ ਕਿਆ ਕਰਨਾ, ਮੈਨੂੰ ਤੇਰਾ ਆਸਰਾ। ਮੈਂ ਸੱਚ ਕਹਿਣਾ, ਜਿਸ ਦਿਨ ਇਹਦਾ ਆਸਰਾ ਤੱਕ ਲਏਂਗਾ ਤੈਨੂੰ ਦੁਨੀਆ ਦੇ ਆਸਰੇ ਤੱਕਣ ਦੀ ਲੋੜ ਨਹੀਂ ਰਹਿਣੀ, ਨਹੀਂ ਰਹਿਣੀ, ਨਹੀਂ ਰਹਿਣੀ। ਖੋਜ ਸ਼ਬਦ ਮੈਂ ਲੈ ਰਿਸ਼ਤਾ ਜੋੜਨਾ, ਤੂੰ ਮੇਰਾ ਪਿਤਾ, ਬੋਲੋ ਜੀ, ਤੂੰ ਹੈ ਮੇਰਾ ਤੂੰ ਮੇਰਾ ਬੰਧਪ, ਤੂੰ ਮੇਰਾ ਠੀਕ ਹੈ।
ਮਾਤਾ,
ਸਭੋ ਧੱਕਾ ਦੇਵੰਦੇ, ਸਾਰੇ ਧੱਕਾ ਦੇ ਜਾਣ, ਪਰ ਮੈਂ ਵੇਖਣਾ ਗੁਰੂ ਗ੍ਰੰਥ ਸਾਹਿਬ ਜੀ, ਮੈਂ ਤੇਰੇ ਵਿੱਚੋਂ ਆਪਣਾ ਪਿਓ ਵੇਖ ਲੈਣਾ, ਮੈਂ ਤੇਰੇ ਵਿੱਚੋਂ ਆਪਣੀ ਮਾਂ ਵੇਖ ਲੈਣੀ। ਜਜ਼ਬਾਤਾਂ ਦਾ ਰਿਸ਼ਤਾ, ਮੈਂ ਤੇਰੇ, ਮੇਰਾ ਭਰਾ ਹੈ ਨਹੀਂ, ਮੈਂ ਤੇਰੇ ਵਿੱਚੋਂ ਵੇਖਾਂਗਾ ਨਾ। ਮੇਰਾ ਜਿੱਦਣ ਕੋਈ ਵੀ ਨਾ ਹੋਇਆ ਮੈਂ ਮੱਥਾ ਟੇਕਾਂਗਾ ਤੇਰੇ ਅੱਗੇ। ਮੈਨੂੰ ਪਤਾ ਦੁਨੀਆ ਧੱਕਾ ਦੇਗੀ, ਤੂੰ ਧੱਕਾ ਨਹੀਂ ਦੇਣਾ, ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ ਗਰੀਬ ਨਵਾਜ਼ ਅੱਜ ਔਖੇ ਵੇਲੇ ਆ, ਇਕੱਲੇ ਆ, ਪਰ ਮੈਨੂੰ ਆਸਰਾ ਤੇਰਾ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ
ਜੋੜੀ।
ਮਨ ਤੇ ਜਾਂਦੇ ਬੁਰੇ ਪਾਸੇ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹੋ ਮਨ ਬਾਹੇ ਜਨਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਗੁਰੂ ਤੇਗ ਬਹਾਦਰ ਬੋਲਿਆ, ਘਰ ਪਈਐ ਧਰਮ ਨਾ ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੁੜ ਜਾ ਓਏ ਮਨਾ, ਜਾਂਦੀ ਵਾਰੀ ਕਹਿੰਦਾ ਜੁੜ ਜਾ ਓਏ ਮਨਾ, ਆ ਨਹੀਂ ਨਾ ਲੱਭਣਾ।
ਹੋੜੀ ਹੈ। ਛੋੜੀਐ। ਛੋੜੀਐ। ਜੋੜੀਐ।
ਸਤਿਕਾਰ ਕਰਦੇ ਅਸੀਂ ਸਭ ਦਾ ਕਰਦੇ ਹਾਂ। ਕੋਈ ਮੰਦਰ ਵਿੱਚ ਮੂਰਤੀ ਲਾ ਕੇ ਬੈਠਾ ਹੈ, ਆਰਤੀਆਂ ਕਰਦੇ, ਮੈਂ ਉਹਦਾ ਵੀ ਸਤਿਕਾਰ ਕਰਦਾ, ਚੰਗਾ। ਕੋਈ ਮਸਜਿਦ ਵਿੱਚ ਅੱਲਾਹੂ ਦਾ ਆਵਾਜ਼ ਦਿੰਦਾ, ਬਹੁਤ ਚੰਗਾ ਹੈ। ਮੈਂ ਕਹਿੰਦਾ ਹੁੰਨਾ, ਜੇ ਮੰਦਰ ਵਿੱਚ ਪੰਡਤ ਨੇ ਆਰਤੀ ਨਹੀਂ ਕਰਨੀ ਤੇ ਕਰੇਗਾ ਕੌਣ?
ਜੇ ਮਸੀਤ ਵਿੱਚ ਅੰਮ੍ਰਿਤ ਵੇਲੇ ਫਜ਼ਰ ਦੀ ਨਮਾਜ਼ ਮੁਸਲਮਾਨ ਨੇ ਨਹੀਂ ਅਦਾ ਕਰਨੀ ਤੇ ਕਰੇਗਾ ਕੌਣ? ਹੁਣ ਮੈਂ ਤੁਹਾਡੇ ਤੇ ਗੱਲ ਲੈ ਕੇ ਆਉਣੀ ਚਾਹੁੰਦਾ, ਜੇ ਅੰਮ੍ਰਿਤ ਵੇਲੇ ਨਿਤਨੇਮ ਸਿੱਖ ਨੇ ਨਹੀਂ ਕਰਨਾ ਤੇ ਕਰੇਗਾ ਕੌਣ? ਮੈਨੂੰ ਦੱਸ, ਕੌਣ ਕਰੇਗਾ? ਮੇਰੇ ਰੁਮਾਲਾਂ ਵਾਲੇ ਵੀਰ, ਰੁਮਾਲ ਬੰਨੀ ਹੈ, ਬਾਣੀ ਦੀ ਓਟ ਰੱਖ ਲੈ ਸਿਰ ਤੇ, ਕਿਤੇ ਪੱਗ ਆਵੇ ਨਾ ਪੱਗ ਆਵੇ, ਇਹਨੂੰ ਪੱਗ ਨਾ ਜਾਣੀ। ਗੁਰੂ ਗੋਬਿੰਦ ਸਿੰਘ ਦਾ ਸਿਰ ਤੇ ਮਿਹਰ ਭਰਿਆ ਹੱਥ ਟਿਕੇਗਾ, ਕੱਲੀ ਪੱਗ ਨਹੀਂ ਹੋਏਗੀ। ਕਿਉਂ ਭਲਾ? ਆਪਣੇ ਪੁੱਤਰਾਂ ਤੇ ਕੱਫਣ ਨਹੀਂ ਸੀ ਪਾਏ, ਪਰ ਸਿੱਖਾਂ ਨੂੰ ਸਰਦਾਰੀਆਂ ਦੇ ਕੇ ਗਏ ਸੀ। ਚਮਕੌਰ ਸਾਹਿਬ ਦੀ ਗੜ੍ਹੀ ਦਾ ਇਤਿਹਾਸ। ਇਹਨਾਂ ਬਿਨਾ ਕੌਣ ਹੈ, ਮੈਨੂੰ ਦੱਸੋ। ਇਹ ਕਹਿੰਦੇ ਨੇ ਜੀ ਗੁਰੂ ਗ੍ਰੰਥ ਸਾਹਿਬ ਤੇ ਕੱਲੀ ਕਿਤਾਬ ਹੈ। ਬਾਬਾ ਨੰਦ ਸਿੰਘ ਕਹਿੰਦੇ ਸੀ, ਉਹਨਾਂ ਦੀ ਬਰਸੀ ਆ ਰਹੀ ਹੈ ਥੋੜੇ ਜਿਹਾ, ਉਹ ਕਹਿੰਦੇ ਸੜ ਜਾਏ ਜ਼ਬਾਨ, ਕੀੜੇ ਪੈਣ ਇਸ ਜ਼ਬਾਨ ਨੂੰ ਜੇ ਕਦੇ ਆਖੀ ਵੀ ਕਿਤਾਬ ਹੈ ਜਾਂ ਗ੍ਰੰਥ ਹੈ। ਕਹਿੰਦੇ ਨਾ, ਪ੍ਰਗਟ ਗੁਰਾਂ ਕੀ ਦੇਹ ਹੈ, ਇਹ ਚ ਧੜਕਦਾ ਨਾਨਕ, ਇਹ ਚ ਧੜਕਦੀ ਨੇ, ਦਸੇ ਪਾਤਸ਼ਾਹੀਆਂ ਧੜਕਦੀਆਂ ਨੇ। ਅਸੀਂ ਹਰ ਰੋਜ਼ ਹਾਜ਼ਰ ਨਾਜ਼ਰ ਸਮਝ ਕੇ ਸਤਿਕਾਰ ਕਰਨੇ ਆ, ਅੱਜ ਵੀ ਕਰਦੇ ਤੇ ਸਦਾ ਸਿੱਖ ਕਰਦੇ ਰਹਿਣਗੇ। ਆ ਬਾਹਰ ਗਏ ਸਿੱਖ ਖਜ਼ਾਨਾ, ਅਸੀਂ ਤੇ ਕੁਝ ਵੀ ਨਹੀਂ ਕਰ ਸਕਦੇ, ਪਰ ਜੋ ਸਿੱਖਾਂ ਨੇ ਕੀਤਾ, ਬਾਬਾ ਦੀਪ ਸਿੰਘ ਵਰਗੇ ਕਹਿੰਦੇ ਨੇ, ਮਹਾਰਾਜ ਕੋਈ ਤੈਨੂੰ ਪਤਾਸੇ ਚੜਾਉਂਦਾ ਹੈ, ਕੋਈ ਤੈਨੂੰ ਰੁਮਾਲੇ ਚੜਾਉਂਦਾ ਹੈ, ਕੋਈ ਤੈਨੂੰ ਮਾਇਆ ਚੜਾਉਂਦਾ ਹੈ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ, ਅੱਜ ਤੁਹਾਡਾ ਦੀਪਾ ਦੀਪ ਸਿੰਘ ਤੁਹਾਡੇ ਚਰਨਾਂ ਵਿੱਚ ਆਪਣਾ ਸੀਸ ਹੀ ਚੜਾਉਂਦਾ ਹੈ। ਆਖੋ ਸਤਨਾਮ ਗੁਰੂ ਰਾਮਦਾਸ ਦੀ ਪਰਿਕਰਮਾ ਦੇ ਵਿੱਚ ਸੀਸ।
ਸ੍ਰੀ ਵਾਹਿਗੁਰੂ।
ਅਸੀਂ ਤੁਸੀਂ ਕੀ ਦੇ ਸਕਦੇ ਹਾਂ? ਤੇ ਸਿਰਾਂ ਦੀਆਂ ਗੱਲਾਂ ਨੇ, ਇਹੀ ਨੇ ਜੁਗੋ ਜੁਗ ਅਟਲ ਤਾਰਦੇ ਨੇ।